ਸ਼੍ਰੀ ਅਕਾਲ ਜੀ, ਮੈਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਸਿਆਸਤ ਦੇ ਵਿੱਚ ਸਰਗਰਮ ਹੁੰਦੇ ਦਿਖਾਈ ਦੇ ਰਹੇ ਨੇ। ਉਹਨਾਂ ਨੇ ਪਿਛਲੇ ਦਿਨੀ ਘਰ ਵਾਪਸੀ ਵੀ ਕਰਵਾਈ ਗਈ ਸਿਕੰਦਰ ਸਿੰਘ ਮਲੂਕਾ ਅਤੇ ਜੋ ਸੋਹਣ ਸਿੰਘ ਠੰਡਲ, ਤੇ ਉਹਨਾਂ ਨੇ ਫਿਰ ਅਨਿਲ ਜੋਸ਼ੀ ਦੀ ਵੀ ਘਰ ਵਾਪਸੀ ਕਰਵਾਈ ਗਈ ਤੇ ਉਹਨਾਂ ਦੇ ਜੋ ਅਨਿਲ ਜੋਸ਼ੀ ਦੇ ਭਰਾ ਸੀ, ਉਹਨਾਂ ਦੀ ਵੀ ਘਰ ਵਾਪਸੀ ਕਰਵਾਈ। ਜੇਕਰ ਦੂਸਰੇ ਪਾਸੇ ਗੱਲ ਕਰੀਏ ਸਿਕੰਦਰ ਸਿੰਘ ਮਲੂਕਾ, ਜਿਨ੍ਹਾਂ ਨੇ ਬਹੁਤ ਹੀ ਵੱਡਾ ਉਪਰਾਲਾ ਕੀਤਾ ਹੈ, ਜਿਨ੍ਹਾਂ ਨੇ ਕਿਹਾ ਕਿ ਸ਼ਬਦਾਂ ਦਾ ਜੋ ਹੈ ਖੰਡਨ ਕੀਤਾ ਜਾਏਗਾ। ਉਹਨਾਂ ਨੇ ਇਹ ਵੀ ਗੱਲ ਕਹੀ ਕਿ ਜੋ ਸ਼੍ਰੀ Akal Takhat Sahib ਤੋਂ ਬਣੀ 7 ਮੈਂਬਰੀ ਕਮੇਟੀ, ਜਿਸ ਦੇ 5 ਮੈਂਬਰ ਕਾਰਜਸ਼ੀਲ ਨੇ, ਉਹਨਾਂ ਨੇ ਇਹ ਕਿਹਾ ਕਿ ਹਜੇ ਤੱਕ ਕਿ ਕੋਈ ਵੀ ਡਿਸੀਜਨ ਨਹੀਂ ਆਇਆ ਕਿ ਅਗਲਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੌਣ ਹੋਵੇਗਾ। ਤਾਂ ਲੇਕਿਨ ਦੂਸਰੇ ਪਾਸੇ ਸਿਕੰਦਰ ਸਿੰਘ ਮਲੂਕਾ ਦਾ ਵੱਡਾ ਦਾਅ ਖੇਡ ਦਿੱਤਾ ਹੈ ਸੁਖਬੀਰ ਸਿੰਘ ਬਾਦਲ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਕਿ ਸਿਕੰਦਰ ਸਿੰਘ ਮਲੂਕਾ ਜੋ ਬਾਗੀ ਅਤੇ ਦਾਗੀ ਧੜੇ ਨੇ, ਉਹਨਾਂ ਨੂੰ ਵੀ ਇਕੱਠੇ ਕਰਦੇ ਨਜ਼ਰ ਆਉਣਗੇ। ਸਿਕੰਦਰ ਸਿੰਘ ਮਲੂਕਾ ਇਹ ਵੀ ਪਿਛਲੇ ਦਿਨੀ ਕਹਿੰਦੇ ਨਜ਼ਰ ਆਏ ਕਿ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਜੇਕਰ ਇੱਕ ਹੋ ਜਾਵੇ ਤਾਂ 2027 ਦੀਆਂ ਵਿਧਾਨ ਸਭਾ ਵਿੱਚ ਇਹਨਾਂ ਦਾ ਗਠਬੰਧਨ ਹੋ ਸਕਦਾ ਹੈ ਤੇ ਇਹ ਜੋ ਆਉਣ ਵਾਲੀਆਂ ਵੋਟਾਂ ਦੇ ਵਿੱਚ ਜਿੱਤ ਸਕਦੇ ਨੇ। ਜੇਕਰ ਗੱਲ ਕਰੀਏ ਤਾਂ ਇਸ ਦਾ ਉਹਨਾਂ ਨੇ ਇਹ ਵੀ ਸਾਫ਼ ਲਫ਼ਜ਼ਾਂ ਵਿੱਚ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਹੀ ਦੇ ਅਗਲੇ ਪ੍ਰਧਾਨ ਵੀ ਸੁਖਬੀਰ ਸਿੰਘ ਬਾਦਲ ਹੋ ਸਕਦੇ ਨੇ। ਲੇਕਿਨ 7 ਮੈਂਬਰੀ ਕਮੇਟੀ ਜੋ ਸ਼੍ਰੀ Akal Takhat Sahib ਤੋਂ ਬਣੀ ਹੋਈ ਹੈ, ਜਿਸ ਦੇ 5 ਮੈਂਬਰ ਕਾਰਜਸ਼ੀਲ ਨੇ, ਉਹਨਾਂ ਵੱਲੋਂ ਇਹੋ ਜਿਹੀ ਕੋਈ ਵੀ ਗੱਲ ਨਿਕਲ ਕੇ ਸਾਹਮਣੇ ਨਹੀਂ ਆ ਰਹੀ। ਪਰ ਜੋ ਸਿਕੰਦਰ ਸਿੰਘ ਮਲੂਕਾ ਨੇ, ਉਹ ਇਸ ਟਾਈਮ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਅਗਲਾ ਪ੍ਰਧਾਨ ਜੋ ਸੁਖਬੀਰ ਸਿੰਘ ਬਾਦਲ ਹੋਏਗਾ। ਤਾਂ ਕੀ ਇਹ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਦਾਅ ਖੇਡਿਆ ਜਾ ਰਿਹਾ ਹੈ? ਉਹਦੇ ਉੱਤੇ ਤੁਹਾਨੂੰ ਇੱਕ ਆਡੀਓ ਵੀ ਸੁਣਾ ਦਿੰਦੇ ਆ ਜੋ ਸਿਕੰਦਰ ਸਿੰਘ ਮਲੂਕਾ ਜਿਹਦੇ ਵਿੱਚ ਬੋਲਦੇ ਨਜ਼ਰ ਆ ਰਹੇ ਨੇ।
ਅਕਾਲੀ ਦਲ 'ਚ ਸ਼ਮੂਲੀਅਤ ਕੀਤੀ ਹੈ, ਇਸ ਕਰਕੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੇ ਵੀ ਇੱਥੇ ਆਏ ਆ ਤੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਪੰਜਾਬ ਦੇ ਜਿਹੜੇ ਇਸ ਵੇਲੇ ਹਾਲਾਤ ਆ, ਉਹ ਬਹੁਤ ਮਾੜੇ ਹੈ। ਲੋਕਾਂ ਨੇ ਅਕਾਲੀ ਦਲ ਦਾ ਵੀ ਰਾਜ ਵੇਖਿਆ 10 ਸਾਲ ਲਗਾਤਾਰ, ਫਿਰ ਕਾਂਗਰਸ ਦਾ 5 ਸਾਲ ਵੇਖ ਲਿਆ, ਉਹ 3.5 ਸਾਲ ਇਹਨਾਂ ਦਾ ਵੇਖ ਲਿਆ। ਇਸ ਵੇਲੇ ਜੋ ਪੰਜਾਬ ਦੀ ਜਿੰਨੀ ਹਾਲਤ ਇਸ ਵੇਲੇ ਮਾੜੀ ਹੈ, ਜੇ ਅਕਾਲੀ ਦਲ ਦਾ ਨਾ ਰਾਜ ਆਇਆ ਤੇ ਫਿਰ ਬਹੁਤ ਹੋਰ ਵੱਡਾ ਨੁਕਸਾਨ ਹੋ ਜਾਊਗਾ। ਅਕਾਲੀ ਦਲ ਨੂੰ ਬਹੁਤ ਸੰਘਰਸ਼ ਕਰਨਾ ਪਊਗਾ। ਤੇ ਅਸੀਂ ਸਾਰੇ ਰਲ ਮਿਲ ਕੇ ਹੀ ਅਰਦਾਸ ਬੇਨਤੀ ਕਰਦੇ ਹਾਂ, ਸਾਰੇ ਸੰਗਤ ਨੂੰ ਵੀ ਕਰਦੇ ਹਾਂ ਕਿ ਜਿਹੜੇ ਵੀ ਕੋਈ ਨਿੱਕੇ ਮੋਟੇ ਗਿਲੇ ਸ਼ਿਕਵੇ ਨੇ, ਕੋਈ ਮਤਭੇਦ ਨੇ ਜਾਂ ਕੋਈ ਨਾਰਾਜ਼ ਹੋ ਕੇ ਘਰੇ ਬੈਠਾ ਹੈ ਜਾਂ ਹੋਰ ਹੈ, ਉਹ ਹੁਣ ਵੇਲਾ ਹੈ ਕਿ ਅਕਾਲੀ ਦਲ ਨੂੰ ਤਕੜਾ ਕਰਨਾ। ਜੇ ਅਕਾਲੀ ਦਲ ਤਕੜਾ ਹੋਊਗਾ ਤਾਂ ਪੰਜਾਬ ਤਕੜਾ ਹੋਊਗਾ, ਜੇ ਪੰਜਾਬ ਤਕੜਾ ਹੋਊਗਾ ਤਾਂ ਫਿਰ ਦੇਸ਼ ਤਕੜਾ ਹੋਊਗਾ। ਇਸ ਕਰਕੇ ਪੰਜਾਬ ਨੂੰ ਅੱਜ ਲੋੜ ਹੈ ਖੇਤਰੀ ਪਾਰਟੀ ਦੀ, ਕਿਉਂਕਿ ਸਾਰੀਆਂ ਪਾਰਟੀਆਂ ਦੇਖ ਲਈਆਂ, ਬਾਕੀ ਪਾਰਟੀਆਂ ਨੂੰ ਹੁਕਮ ਆਉਂਦੇ ਦਿੱਲੀਓਂ, ਜੋ ਦਿੱਲੀ ਵਾਲੇ ਕਹਿੰਦੇ ਉਹੀ ਉਹ ਮੰਨਦੇ ਆ, ਉਹ ਪੰਜਾਬ ਦਾ ਉਹਨਾਂ ਨੂੰ ਕੋਈ ਹਿੱਤ ਨਹੀਂ। ਇੱਕੋ ਇੱਕ ਅਕਾਲੀ ਦਲ ਹੈ ਜਿਹੜਾ ਜਿਉਂਦਾ ਵੀ ਪੰਜਾਬ ਲਈ ਹੈ, ਮਰਦਾ ਵੀ ਪੰਜਾਬ ਲਈ ਹੈ, ਹਰ ਵੇਲੇ ਪੰਜਾਬ ਹੀ ਉਹਨਾਂ ਦਾ ਨਿਸ਼ਾਨਾ ਹੈ। ਸੋ ਅੱਗੇ ਵੀ ਬਹੁਤ ਜਿੰਨੇ ਕੰਮ ਹੋਏ ਆ, ਲੋਕ ਹੁਣ ਯਾਦ ਕਰਦੇ ਨੇ। ਤਖਤ ਸਾਹਿਬ ਦੇ।